ਸਭ ਤੋਂ ਪਹਿਲਾਂ ਮੈਂ ਸਾਰੇ ਦੋਸਤਾਂ ਦਾ, ਮੀਡੀਆ ਪ੍ਰੈਸ ਤੋਂ ਆਏ ਹੋਏ ਛੋਟੇ ਤੇ ਵੱਡੇ ਭਰਾਵਾਂ ਦਾ ਸ਼ੁਕਰੀਆ, ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਛੋਟੇ ਵੀਰ ਸੰਜੇ ਤਲਵਾੜ ਜੀ ਦਾ, ਫਿਰ ਪ੍ਰਧਾਨ ਸਾਡੇ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ, ਲੁਧਿਆਣੇ ਦੇ ਪਾਰਲੀਮੈਂਟ ਮੈਂਬਰ ਰਾਜਾ ਵੜਿੰਗ ਜੀ ਦਾ, ਔਰ ਉਸ ਤੋਂ ਬਾਅਦ ਪ੍ਰਧਾਨ ਕੇ ਪੀ ਰਾਣਾ ਜੀ, ਫਾਰਮਰ ਸਪੀਕਰ ਸਾਹਿਬ ਦਾ, ਜਿਹੜੇ ਚੇਅਰਮੈਨ ਸੀਗੇ ਟਿਕਟ ਵੰਡ ਕਮੇਟੀ, ਸਕਰੀਨਿੰਗ ਕਮੇਟੀ ਦੇ। ਬੜੀ ਸੂਝਵਾਨਤਾ ਦੇ ਨਾਲ, ਸ਼ਲੀਨਤਾ ਦੇ ਨਾਲ ਡਿਜ਼ਰਵਿੰਗ ਕੈਂਡੀਡੇਟਸ ਨੂੰ ਟਿਕਟਾਂ, no any pick and choose, no any ਪੁੱਤ ਭਤੀਜਾ, ਉਹਨਾਂ ਲੋਕਾਂ ਨੂੰ ਜਿਹੜੇ ਪਾਰਟੀ ਦੇ ਡਿਸਪਲਿਨ 'ਚ ਰਹਿ ਕੇ ਸਮਰੱਥਾ ਰੱਖਦੇ ਆ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨ ਦੀ, ਸੋ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। And we all are unite. ਅਸੀਂ ਜਦੋਂ ਲੜਾਈ ਲੱਗਦੀ ਆ ਤੇ ਫਿਰ ਸਾਰੇ ਗੁੱਸੇ ਗਿਲੇ ਭੁੱਲ ਕੇ ਯੂਨਾਈਟ ਹੋ ਕੇ ਉਹ ਲੜਾਈ। ਸੋ ਅਸੀਂ ਨਗਰ ਨਿਗਮ ਦੀ ਲੜਾਈ ਲੁਧਿਆਣਾ ਸ਼ਹਿਰ ਦੀ ਬਿਹਤਰੀ ਵਾਸਤੇ, ਕਰਪਸ਼ਨ ਫ੍ਰੀ ਐਨਵਾਇਰਮੈਂਟ ਵਾਸਤੇ, ਲੁਧਿਆਣਾ ਦੀ ਡਿਵੈਲਪਮੈਂਟ ਵਾਸਤੇ ਤੇ ਕਿਸੇ ਬਸ਼ਰ ਨੂੰ ਨਗਰ ਨਿਗਮ ਦੇ ਕਿਸੇ ਅਧਿਕਾਰੀ ਤੋਂ ਕੋਈ ਤੰਗੀ ਨਾ ਆਵੇ, ਇਸ ਵਿਸ਼ੇ ਦੇ ਉੱਤੇ ਇਹ ਇਲੈਕਸ਼ਨ ਲੋਕਾਂ ਦੀ ਸਰਦਲ ਤੇ, ਲੋਕਾਂ ਦੇ ਦਰਵਾਜ਼ੇ ਤੇ ਜਾ ਕੇ ਅਸੀਂ ਇਹ ਪ੍ਰੋਮਿਸ ਕਰਕੇ ਇਲੈਕਸ਼ਨ ਬਾਬੇ ਦੀ ਕਿਰਪਾ ਨਾਲ ਜਿੱਤ ਕੇ ਨਗਰ ਨਿਗਮ ਲੁਧਿਆਣਾ ਦੇ ਵਿੱਚ ਮੇਅਰ ਕਾਂਗਰਸ ਪਾਰਟੀ ਦਾ ਬਣਾਵਾਂਗੇ। ਅਸੀਂ ਅਹਿਦ ਕਰਦੇ ਹਾਂ ਸਾਰੇ ਜਣੇ। ਮੈਂ ਫੇਰ ਕਾਂਗਰਸ ਦੀ ਲੀਡਰਸ਼ਿਪ ਦਾ, ਕਾਂਗਰਸ ਦੇ ਸਤਿਕਾਰਯੋਗ ਸਾਰੇ ਵਰਕਰਸ ਦਾ, ਜਿਨ੍ਹਾਂ ਨੇ ਬੜਾ ਸਪੋਰਟ ਕੀਤਾ, ਬੜਾ ਤਹੱਲਮ ਰੱਖਿਆ, ਬੜਾ ਪੇਸ਼ੈਂਸ ਔਰ ਬੜੀ ਫਰਾਖ ਦਿਲੀ ਦਿਖਾਈ, ਜਿਹਨੂੰ ਮਿਲ ਗਈ, ਬਾਕੀ ਸਾਰੇ ਦੋਸਤ ਉਹਦੇ ਨਾਲ ਚਲੇ ਗਏ। ਟਿਕਟ ਇੱਕ ਨੂੰ ਮਿਲਣੀ ਆ, ਇੱਕ ਵਾਰਡ ਦੇ ਵਿੱਚ ਹੋ ਸਕਦਾ ਚਾਰ ਦਾਅਵੇਦਾਰ ਹੋਣ, ਪੰਜ ਹੋਣ, ਸੱਤ ਹੋਣ, ਪਰ ਸਾਰਿਆਂ ਨੇ ਫਰਾਖਦਿਲੀ ਦਿਖਾਈ ਵੀ ਜਿਹਨੂੰ ਪਾਰਟੀ ਨੇ ਆਪਣੇ ਪੈਰਾਮੀਟਰ, ਆਪਣੀਆਂ ਰਿਪੋਰਟਾਂ ਦੇ ਆਧਾਰ ਤੇ ਟਿਕਟ ਦੇ ਦਿੱਤਾ, ਅਸੀਂ ਸਾਰੇ ਉਮੀਦਵਾਰ ਬਣ ਗਏ। ਸੋ ਇਸ ਗੱਲ ਦੀ ਵੱਡੀ ਖੁਸ਼ੀ ਆ। ਲੁਧਿਆਣੇ ਦੇ ਅੰਦਰ ਪਿਛਲੇ ਤਕਰੀਬਨ ਤਿੰਨ ਸਾਲਾਂ ਤੋਂ ਨਾ ਬੜੀ ਹਨੇਰਗਰਦੀ ਦਾ ਮਾਹੌਲ ਪੈਦਾ ਹੋਇਆ ਹੈ, ਤਾਂ ਸਾਰੇ ਪੰਜਾਬ 'ਚ ਆ, ਪਰ ਮੈਂ ਕਿਉਂਕਿ ਨਗਰ ਨਿਗਮ ਦੀ ਚੋਣ ਹੈ ਤਾਂ ਮੈਂ ਸੀਮਤ ਰਹੂੰਗਾ ਲੁਧਿਆਣੇ ਤੱਕ। ਐਸਾ ਮਾਹੌਲ ਸਿਰਜਿਆ ਗਿਆ, ਉਹ ਕੰਮ ਜਿਹੜਾ ਉਦਾਹਰਨ ਦੇ ਤੌਰ ਤੇ ਕਹਿ ਲਈਏ ਕੋਈ ਪੰਜ ਹਜ਼ਾਰ ਰੁਪਇਆ, ਮੈਂ ਇਹ ਵੀ ਮੰਨਦਾ ਕਿ ਕਰਪਸ਼ਨ ਫ੍ਰੀ ਕਿਸੇ ਪਾਰਟੀ ਦੀ ਗਵਰਨਮੈਂਟ ਦੇ ਵਿੱਚ ਇਨਵਾਇਰਨਮੈਂਟ ਨਹੀਂ ਹੋਇਆ। ਜਿਹੜਾ ਕੰਮ ਪੰਜ ਹਜ਼ਾਰ ਰੁਪਇਆ ਰਿਸ਼ਵਤ ਨਾਲ ਹੁੰਦਾ ਸੀ, ਅੱਜ ਉਹ ਪੰਜਾਹ ਹਜ਼ਾਰ ਨਾਲ ਵੀ ਰਿਸ਼ਵਤਖੋਰੀ ਕਿੰਨੇ ਸੌ ਪਰਸੈਂਟ ਇਜ਼ਾਫਾ ਹੋਇਆ। ਲੋਕ ਆਪਣੇ ਆਪ ਨੂੰ ਲਵਾਰਸ ਫੀਲ ਕਰ ਰਹੇ ਆ। ਉਹਨਾਂ ਲੋਕਾਂ ਨੂੰ ਜਿਨ੍ਹਾਂ ਵੱਡੀਆਂ ਜ਼ਿੰਮੇਵਾਰੀਆਂ ਵੋਟਰ ਨੇ ਦਿੱਤੀਆਂ, ਇੱਕ ਇਤਿਹਾਸਕ ਮੈਂਡੇਟ ਦੇ ਦਿੱਤਾ, ਪਰ ਉਹ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਵਿਫਲ ਹੋ ਗਏ, ਆਪਣੀ ਡਿਊਟੀ ਨਿਭਾਉਣ ਦੇ ਵਿੱਚ ਅਸਫਲ ਹੋ ਗਏ। ਇੱਥੋਂ ਤੱਕ ਚਾਹੇ ਉਹ ਆਮ ਨਾਗਰਿਕ ਆ, ਚਾਹੇ ਉਹ ਕੋਈ ਦੁਕਾਨਦਾਰ ਆ ਤੇ ਚਾਹੇ ਕੋਈ ਕਾਰਖਾਨੇਦਾਰ ਆ, ਸਾਰੇ ਲੋਕ ਆਪਣੇ ਆਪ ਨੂੰ ਇਸ ਕਰਪਸ਼ਨ ਦੀ ਚੱਕੀ ਦੇ ਵਿੱਚ ਪਿਸਦਾ ਹੋਇਆ ਬੇਬਸ ਮਹਿਸੂਸ ਕਰ ਰਹੇ ਆ। ਸੋ ਅਸੀਂ ਇਹ ਗੱਲ ਤੁਹਾਡੇ ਜਰੀਏ ludhiana ਦੇ ਵੋਟਰ ਦੇ ਨਾਲ ਇੱਕ ਵਾਅਦੇ ਦੇ ਰੂਪ ਦੇ ਵਿੱਚ ਕਿ ਅਸੀਂ ਤੁਹਾਨੂੰ ਉਹ ਐਨਵਾਇਰਮੈਂਟ ਜਿਹੜਾ ਇਹ ਸਾਰੀ ਟੀਮ ਐਨਵਾਇਰਮੈਂਟ ਉਸਾਰਨ ਦੇ ਵਿੱਚ ਆਪਣੀ ਭੂਮਿਕਾ ਪਿਛੋਕੜ ਸਮੇਂ 'ਚ ਨਿਭਾਉਂਦੀ ਰਹੀ ਹੈ, ਤੇ ਅੱਜ ਅਸੀਂ ਫੇਰ ludhiana ਵਾਸੀਆਂ ਨਾਲ ਇਹ ਅਹਿਦ ਕਰਦੇ ਹਾਂ, ਤੁਸੀਂ ਚਿੰਤਾ ਨਾ ਕਰੋ, ਕੋਈ ਅਫਸਰ ਚੂੰ ਵੀ ਕਰਕੇ ਦਿਖਾ ਜੇ ਤੁਹਾਡੇ ਸਾਹਮਣੇ। ਇਹ ਕੌਂਸਲਰ ਸਾਹਿਬਾਨ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਹੈ, ਤੁਹਾਡੇ ਆਸ਼ੀਰਵਾਦ ਨਾਲ ludhiana ਸ਼ਹਿਰ ਦੇ ਵਿੱਚ ਬੇਲਗਾਮ ਤੇ ਭੂਤਰੀ ਹੋਈ ਅਫਸਰਸ਼ਾਹੀ ਨੂੰ ਨਕੇਲ ਪਾ ਕੇ, ਮੈਂ ਸਾਰਿਆਂ ਲਈ ਨਹੀਂ ਵਰਤ ਰਿਹਾ ਇਹ ਸ਼ਬਦ, ਵੀ ਚੰਗੇ ਵੀ ਅਫੀਸਰ ਸਾਹਿਬਾਨ ਹੈਗੇ ਆ, ਪਰ ਜਿਹੜੇ ਭੂਤਰੇ ਤੇ ਬੇਈਮਾਨ ਆ ਉਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਇਹ ਕੌਂਸਲਰ ਸਾਥੀ ਜਿੱਤਣ ਤੋਂ ਬਾਅਦ ਆਪਣੀ ਭੂਮਿਕਾ, ਆਪਣੀ ਡਿਊਟੀ ਬਾਖੂਬੀ ਨਿਭਾਉਣ। ਹੁਕਮ ਮੈਂ ਉਹ ਤੇ ਕੋਈ ਕਿੰਤੂ ਕਰਾਂ, ਮੇਰੀ ਜੁਰਤ ਹੀ ਹੈ ਨਹੀਂ, ਮੈਂ ਸੁਪਨੇ 'ਚ ਨਹੀਂ ਸੋਚ ਸਕਦਾ। ਅਕਾਲ ਤਖਤ ਸਾਹਿਬ ਉਸ ਦਿੱਤੀ ਹੋਈ ਧਾਰਮਿਕ ਸਜ਼ਾ ਤੋਂ, ਤਨਖਾਹ ਤੋਂ ਬਾਅਦ ਕੀ ਫੈਸਲਾ ਲੈਂਦਾ, ਨਤਮਸਤਕ ਹੈ। ਐਂਡ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਕੀ ਆਦੇਸ਼ ਹੁੰਦੇ ਆ,
ਗਲਤੀਆਂ ਉਹਨਾਂ ਨੇ ਗਲਤੀਆਂ ਕਬੂਲੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਉਹਨਾਂ ਨੇ ਕਬੂਲ ਕੀਤਾ?
ਤੋ ਜੇ ਗਲਤੀਆਂ ਸਮੇਂ ਸਿਰ ਕਬੂਲ ਲੈਂਦੇ ਤਾਂ ਜੇ ਦੁਰਦਸ਼ਾ ਨਾ ਹੁੰਦੀ। ਅਕਾਲੀ ਦਲ ਤਾਂ ਉਹ ਪਾਰਟੀ ਆ ਜਿਹੜੀ ਇੱਕ ਸੰਘਰਸ਼ਾਂ 'ਚੋਂ ਪੈਦਾ ਹੋਈ ਹੋਈ ਆ। ਅਫਸੋਸ ਆ, ਮੈਂ ਅੱਜ ਫੇਰ ਕਹੂੰਗਾ, ਪੰਜਾਬ ਨੂੰ ਅਕਾਲੀ ਦਲ ਦੀ ਜ਼ਰੂਰਤ ਹੈਗੀ ਆ।
ਇਹ ਬਹੁਤ ਸਾਰੀ ਆਵਾਜ਼ ਉੱਠ ਰਹੀ ਕਿ ਅਕਾਲੀ ਦਲ ਪੰਜਾਬ 'ਚ ਹੋਣਾ ਜ਼ਰੂਰੀ ਹੈਗਾ।
ਤੇ ਮੈਂ ਮੈਂ ਤੁਹਾਨੂੰ ਔਨ ਕੈਮਰਾ ਕਹਿ ਰਿਹਾ, ਮੈਂ ਜਿਹੜੀਆਂ ਗਲਤੀਆਂ ਅੱਜ ਸਵੀਕਾਰ ਕੀਤੀਆਂ, ਕਾਸ਼ ਕਿਤੇ ਤੁਸੀਂ ਜਦੋਂ ਗਲਤੀਆਂ ਕਰਦੇ ਸੀ ਕੀਤੀਆਂ ਤੇ ਤੁਸੀਂ ਉਦੋਂ ਹੀ ਗਲ 'ਚ ਪੱਲਾ ਪਾ ਕੇ ਉੱਥੇ ਨਤਮਸਤਕ ਹੋ ਜਾਂਦੇ ਤੇ ਤੁਹਾਡਾ ਤੇ ਤੁਹਾਡੀ ਪਾਰਟੀ ਦਾ ਇਹ ਦੁਰਦਸ਼ਾ ਤੇ ਮਾੜਾ ਹਾਲ ਨਾ ਹੁੰਦਾ।
ਕੀ ਕਾਰਨ ਸਮਝਦੇ ਹੋ ਕੀ?
Ludhiana ਦੇ ਲੋਕਾਂ ਦੀ ਉਹਨਾਂ ਦੀ ਮਦਦ ਵੀ ਕਰਿਓ।
ਪਿੱਛੇ ਦਾ ਹੈ ਨਹੀਂਗਾ ਕਮਰੇ 'ਚ।
ਆ ਗਿਆ ਜੀ, ਆ ਗਿਆ, ਇੱਕ ਮਿੰਟ ਆ ਗਿਆ।
ਬਾਈ ਨੰਬਰ ਹੈ ਨਹੀਂ ਉਹਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਤੁਹਾਨੂੰ ਫੋਨ ਕਰ
ਮੇਰਾ ਫੋਨ ਪਤਾ ਨਹੀਂ ਕਿਹਦੇ ਪੁੱਛੋ। ਇਹ ਖਾਲੀ ਆ।
ਹਾਂਜੀ ਹਾਂਜੀ, ਇਹ ਰਿਕੁਐਸਟ ਕਰ ਦਿਓ ਜੀ ਕਿ।